ਤੇ ਚਲੋ ਓਕੇ ਡਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ 'ਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਵਧੀਆ ਇੱਕ ਸ਼ਸਤਰ ਲੈ ਕੇ ਆਏ ਹਾਂ। ਇੱਕ ਸ਼ਸਤਰ ਵੀ ਤੇ ਇੱਕ ਬਜ਼ੁਰਗਾਂ ਦਾ ਜਿਹੜਾ ਵਾ ਉਹ ਬਹੁਤ ਵਧੀਆ ਸਹਾਰਾ ਵੀ ਆ ਕਿ ਆਪਾਂ ਉਹ ਸ਼ਸਤਰ ਦੇ ਨਾਲ ਆਪਣਾ ਬਜ਼ੁਰਗ ਜਿਹੜੇ ਆ ਉਹ ਸਹਾਰਾ ਵੀ ਲੈ ਸਕਦੇ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਬੇਨਤੀ ਕਰਾਂਗੀ ਕਿ ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣਾ, ਕਿਉਂਕਿ ਮੈਂ ਜਿਹੜੇ ਤੁਹਾਨੂੰ ਅੱਜ ਸ਼ਸਤਰ ਦਿਖਾਉਣ ਜਾ ਰਿਹਾ ਬਹੁਤ ਹੀ ਵਧੀਆ ਸ਼ਸਤਰ ਨੇ ਤੇ ਅਲੱਗ-ਅਲੱਗ ਜਿਹੜੇ ਉਹਦੇ ਵਿੱਚ ਜਿਹੜੀਆਂ ਸ਼ੇਪਸ ਬਣੀਆਂ ਨੇ ਉਹਦੇ ਹੈਂਡਲ ਦੀਆਂ, ਮੈਂ ਤੁਹਾਨੂੰ ਸਾਰੀਆਂ ਦਿਖਾਵਾਂਗਾ ਅੱਗੇ ਅੱਗੇ। ਬਸ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਤੇ ਆਜੋ ਜੀ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਣਾ, ਸ਼ਸਤਰ ਦਾ ਨਾਮ ਹੈਗਾ ਜੀ ਗੁਪਤੀ। ਗੁਪਤੀ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਵਾਂਗਾ ਇਹ ਜਿਹੜੀ ਆ ਹਾਥੀ ਦੀ ਬਣੀ ਹੋਈ ਸ਼ੇਪ ਜਿਹੜੀ ਆ ਹੈਂਡਲ ਦੀ, ਜ਼ੂਮ ਕਰ ਦਿਓ, ਹਾਥੀ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜਾ ਵਾ ਉਹਦਾ ਸੁੰਡ। ਤੇ ਇਹ ਸ਼ਸਤਰ ਬਹੁਤ ਵਧੀਆ ਏ। ਇਹ ਜਿਸ ਤਰ੍ਹਾਂ ਆਪਾਂ ਇਹਨੂੰ ਆਪਣੇ ਸਹਾਰੇ ਵਜੋਂ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਕਿ ਜਿੱਦਾਂ ਨਹੀਂ ਤੁਰਿਆ ਜਾਂਦਾ ਤੇ ਆਪਾਂ ਇਹਨੂੰ ਲੈ ਕੇ ਤੁਰ ਸਕਦੇ ਹਾਂ। ਇਹ ਸ਼ਸਤਰ ਦਾ ਸ਼ਸਤਰ ਹੈ ਤੇ ਇਹ ਲੱਕੜੀ ਦਾ ਬਣਿਆ ਹੋਇਆ ਵਾ ਸਾਰਾ ਸ਼ਸਤਰ, ਇਹਦੇ ਵਿੱਚ ਪਿੱਤਲ ਦਾ ਕੰਮ ਹੋਇਆ ਹੋਇਆ, ਦੇਖ ਸਕਦੇ ਹਾਂ ਆਪਾਂ, ਡਿਜ਼ਾਈਨ ਸੋਹਣਾ ਬਣਿਆ। ਤੇ ਸ਼ਸਤਰ ਕਿਸ ਤਰ੍ਹਾਂ ਵਾ, ਵੈਸੇ ਆਪਾਂ ਇਹਨੂੰ ਖੁੰਡੀ ਕਵਾਂਗੇ, ਖੁੰਡੀ ਤੋਂ ਇਲਾਵਾ ਇਹ ਸ਼ਸਤਰ ਕਿੱਦਾਂ ਵਾ ਇਹ ਤੁਹਾਨੂੰ ਮੈਂ ਹੁਣ ਦਿਖਾਉਣ ਜਾ ਰਿਹਾ ਵਾਂ ਕਿ ਸ਼ਸਤਰ ਨੂੰ ਆਪਾਂ ਜਿੱਦਾਂ ਹੀ ਘੁਮਾਵਾਂਗੇ ਇੱਥੋਂ ਹੱਥ ਤੋਂ ਤੇ ਸ਼ਸਤਰ ਜਿਹੜਾ ਵਾ ਉਹ ਆਪਣਾ ਵਿੱਚੋਂ ਨਿਕਲ ਆਏਗਾ। ਲਓ ਜੀ, ਇਹ ਗੁਪਤੀ ਸ਼ਸਤਰ ਹੈ ਜੀ, ਠੀਕ ਹੈ ਜੀ। ਬਜ਼ੁਰਗਾਂ ਦਾ ਸਹਾਰਾ ਤੇ ਆਪਣੀ ਰੱਖਿਆ ਵਾਸਤੇ ਜਿਹੜਾ ਵਾ ਆਪਾਂ ਇਹ ਛੋਟਾ ਸ਼ਸਤਰ ਵੀ ਜਿਹੜਾ ਵਾ ਯੂਜ਼ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਅਲੱਗ-ਅਲੱਗ ਡਿਜ਼ਾਈਨ ਦਵਾਂਗਾ। ਜਿਸ ਤਰ੍ਹਾਂ ਆਪਾਂ ਇਹਨੂੰ ਖੋਲ੍ਹਿਆ ਸੀ, ਘੁਮਾ ਕੇ ਬੜਾ ਸੌਖਾ ਖੁੱਲ੍ਹ ਜਾਂਦਾ ਹੈ ਤੇ ਉਸੇ ਤਰ੍ਹਾਂ ਜਿਹੜਾ ਵਾ ਇਹ ਬੜਾ ਵਧੀਆ ਤਰੀਕੇ ਨਾਲ ਬੰਦ ਵੀ ਹੋ ਜਾਂਦਾ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਅਲੱਗ-ਅਲੱਗ ਜਿਹੜਾ ਸਾਰਾ ਦਿਖਾਵਾਂਗਾ ਡਿਜ਼ਾਈਨ, ਠੀਕ ਹੈ ਜੀ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਜੀ ਸ਼ੇਰ ਦਾ ਡਿਜ਼ਾਈਨ, ਥੋੜ੍ਹਾ ਇੱਧਰ ਆ ਜਾਓ। ਹਾਂ ਠੀਕ ਹੈ, ਇਹਦੇ ਵਿੱਚ ਸ਼ੇਰ ਦਾ ਡਿਜ਼ਾਈਨ ਆ ਗਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸ਼ੇਰ ਜਿਸ ਤਰ੍ਹਾਂ ਬੈਠਦਾ ਵਾ ਉਹਦਾ ਜਿਹੜਾ ਵਾ ਲੁੱਕ ਦਿੱਤੀ ਹੋਈ ਆ, ਠੀਕ ਹੈ। ਇਹ ਵੀ ਸ਼ਸਤਰ ਖੁੱਲ੍ਹੇਗਾ, ਉਸੇ ਤਰ੍ਹਾਂ ਆਪਾਂ ਸਾਰੇ ਸ਼ਸਤਰ ਖੋਲ੍ਹ ਕੇ ਦਿਖਾ ਸਕਦੇ ਹਾਂ। ਤੇ ਸਾਰਾ ਟਾਹਲੀ ਦੀ ਲੱਕੜ ਦੇ ਜਿਹੜੇ ਆ ਉਹ ਸ਼ਸਤਰ ਬਣੇ ਹੋਏ ਨੇ। ਕਿਸੇ ਵੀਰ ਭਰਾ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ, ਬਹੁਤ ਵਧੀਆ ਨੇ, ਸਪੈਸ਼ਲ ਪੀਸ ਨੇ ਬਣ ਕੇ। ਇਹ ਉਸੇ ਤਰ੍ਹਾਂ ਬਾਜ ਬਾਜ ਲੁੱਕ ਦਾ ਬਣਿਆ ਹੋਇਆ ਵਾ। ਬਲਰ ਤਾਂ ਨਹੀਂ ਹੋ ਰਿਹਾ? ਬਿਲਕੁਲ ਓਕੇ, ਠੀਕ ਹੈ ਜੀ।
ਥੋੜਾ ਥੋੜਾ ਹੁੰਦਾ।
ਹਾਂ ਕੋਈ ਨਹੀਂ, ਇਹਦੇ ਉੱਪਰ ਕਰੋ ਫਿਰ ਹੋ ਜਾਏਗਾ ਸੈੱਟ। ਬਹੁਤ ਵਧੀਆ ਸ਼ਸਤਰ ਬਣੇ ਨੇ ਸਾਰੇ। ਇਹਦੇ ਵਿੱਚ ਆਪਣੇ ਕੋਲ ਛੇ ਤਰ੍ਹਾਂ ਦੇ ਡਿਜ਼ਾਈਨ ਆਏ ਨੇ ਇਸ ਟਾਈਮ, ਜਿਹੜੇ ਕਿ ਆਪਾਂ ਦੇਖ ਸਕਦੇ ਹਾਂ। ਇੱਕ ਇਹਦਾ ਮੈਨੂੰ ਨਾਮ ਨਹੀਂ ਪਤਾ ਇਹ ਕਿਹਦੀ ਸ਼ੇਪ ਦਾ ਬਣਿਆ ਆ, ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਇਹ ਵੈਰੀਫਾਈ ਕਰਿਓ, ਠੀਕ ਹੈ ਜੀ। ਇਹ ਵੀ ਸ਼ਸਤਰ ਖੁੱਲ੍ਹੇਗਾ ਉਸੇ ਤਰ੍ਹਾਂ। ਇਹ ਤਿੰਨ ਫੁੱਟ ਦਾ ਸ਼ਸਤਰ ਹੈਗਾ ਜੀ, ਆਪਾਂ ਹੱਥ ਦੇ ਵਿੱਚ ਫੜ ਸਕਦੇ ਹਾਂ ਕਿਤੇ ਵੀ ਆਉਣ ਜਾਣ ਲੱਗਿਆਂ।
ਬਹੁਤ ਵਧੀਆ। ਤੇ ਇਹ ਆ ਗਿਆ ਜੀ ਸ਼ੇਰ ਦੌੜਦਾ ਹੋਇਆ, ਇਹ ਦੌੜ ਲਗਾਉਂਦਾ ਹੈ, ਸ਼ੇਰ ਆ ਗਿਆ ਜੀ। ਝੂਮ ਮਾਰਿਆ ਨਾ ਪੂਰਾ ਨਾ। ਥੋੜਾ ਹੁਣ ਪਿੱਛੇ ਕਰ ਲਓ, ਜਦੋਂ ਮੈਂ ਸ਼ਸਤਰ ਚੇਂਜ ਕਰਦਾ ਫਿਰ ਪਿੱਛੇ ਕਰ ਲਿਆ ਕਰੋ। ਤੇ ਜਦੋਂ ਮੈਂ ਇਹ ਆ ਗਈ ਜੀ ਨਾਰਮਲ, ਆਪਾਂ ਜਿਹਨੂੰ ਖੁੰਡੀ ਟਾਈਪ ਕਹਿ ਦਿੰਦੇ ਆ, ਬਣੀ ਹੋਈ ਸ਼ੇਪ। ਸ਼ਸਤਰ ਬਹੁਤ ਸੋਹਣਾ ਨੇ ਸਾਰੇ ਹੀ। ਤੇ ਤੁਹਾਨੂੰ ਕਿਸੇ ਵੀ ਭਰਾ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਚਾਹੀਦਾ ਹੋਵੇ, ਤੁਸੀਂ ਸਾਰੀ ਇੱਕ ਵਾਰੀ ਇਹਨਾਂ ਤੇ ਨਿਗਾਹ ਮਰਵਾ ਦਿਓ ਸਾਰਿਆਂ ਦੇ ਇਕੱਠਿਆਂ ਤੇ। ਤੇ ਅੱਜ ਹੀ ਸਟਾਕ ਆਇਆ ਆਪਣੇ ਕੋਲ। ਤੁਹਾਨੂੰ ਕੋਈ ਵੀ ਡਿਜ਼ਾਈਨ ਚਾਹੀਦਾ ਹੋਵੇ ਇਹਦੇ ਵਿੱਚੋਂ, ਤੁਸੀਂ ਆਪਾਂ ਨੂੰ WhatsApp number screen ਤੇ ਦਿੱਤਾ ਹੋਇਆ ਵਾ, ਤੁਸੀਂ WhatsApp number ਤੇ ਸਾਡੇ ਨਾਲ ਕੰਟੈਕਟ ਕਰੋ, ਕਿਉਂਕਿ ਕਈ ਵਾਰ Instagram ਤੇ ਨਹੀਂ ਵੀ ਚੱਕਿਆ ਜਾਂਦਾ ਜਾਂ ਕਿੱਦਾਂ ਵਾ ਮੈਸੇਜ, ਪਰ ਤੁਸੀਂ WhatsApp ਤੇ ਤੁਸੀਂ ਸਾਡੇ ਨਾਲ ਮੈਸੇਜ ਕਰ ਸਕਦੇ ਹੋ double nine one five zero three two one four five number ਤੇ ਕਿਸੇ ਵੀ ਟਾਈਮ। ਸ਼ਾਪ ਦਾ ਟਾਈਮ ਜਿਹੜਾ ਸਾਡਾ ਵਾ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਦਾ ਹੈਗਾ ਓਪਨ ਦਾ। ਤੇ ਬਸ ਡੇਲੀ ਦੀ ਇਸੇ ਤਰ੍ਹਾਂ ਰੂਟੀਨ ਆ। ਸੰਡੇ ਵੈਸੇ ਜਿਹੜਾ ਵਾ ਆਪਣਾ ਸ਼ਾਪ ਕਲੋਜ਼ ਹੁੰਦੀ ਆ। ਜੇ ਕਿਸੇ ਟਾਈਮ ਐਮਰਜੈਂਸੀ ਲੋੜ ਪਵੇ ਤਾਂ ਉਹ ਆਪਾਂ ਓਪਨ ਵੀ ਕਰ ਲਈਦੀ ਹੈ। ਤੁਸੀਂ ਸਾਰੇ ਸ਼ਸਤਰ ਦੇਖੇ, ਗੁਪਤੀ ਸ਼ਸਤਰ ਕਿਸੇ ਵੀ ਵੀਰ ਭਰਾ ਨੂੰ ਚਾਹੀਦਾ ਹੋਵੇ ਤੇ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।